ਸਾਰੇ ਸ਼ਹਿਰ ਦੀਆਂ ਪੀੜੀ ਪੀੜੀ ਗਲੀਆਂ, ਸਾਰੇ ਸ਼ਹਿਰ ਦੀਆਂ ਪੀੜੀ ਪੀੜੀ ਗਲੀਆਂ, ਕੈਂਚੀਆਂ ਦੇ ਖੁੱਲੇ ਮੈਦਾਨ ਜੀ, ਸਾਡੇ ਭੰਗੜੇ ਨੂੰ, ਸਾਡੇ ਭੰਗੜੇ ਨੂੰ ਜਾਣਦਾ ਜਹਾਨ ਜੀ। ਉਰਲੇ ਪਾਸੇ ਟਾਪ ਸੁਣੀ ਦੀ, ਉਰਲੇ ਪਾਸੇ ਟਾਪ ਸੁਣੀ ਦੀ, ਪਹਿਲੇ ਪਾਸੇ ਟੋਬਾ ਵੇ ਆਉਂਦੀ ਜਾਂਦੀ ਨੂੰ ਕੜਾ ਚਕਾਉਂਦਾ ਫੇਰ ਮਾਰਦਾ ਮੋਢਾ ਵੇ, ਲੱਕ ਤੇਰਾ ਪਤਲਾ ਜਿਹਾ, ਭਾਰ ਚੱਲਣ ਨਾ ਜੋਗਾ, ਲੱਕ ਤੇਰਾ ਪਤਲਾ ਜਿਹਾ। ਬੇਟਾ, ਕਾਰਨ ਇਹ ਹੈ, ਇੱਕ ਤਾਂ ਦੇਖੋ ਬੇਟਾ ਮੇਰਾ ਦਿਹਾੜੀ ਕਰਦਾ, ਇੱਕ ਸਰਦਾ ਵੀ ਨਹੀਂ, ਇੱਕ ਮੈਂ ਵਿਹਲੀ ਰਹਿ ਕੇ ਖੁਸ਼ ਵੀ ਨਹੀਂ ਆਉਂਦੀ। ਕਿਉਂ ਕਿ ਮੈਨੂੰ ਚੰਗਾ ਨਹੀਂ ਲੱਗਦਾ, ਉਸ ਘਰ ਵੜ ਗਈ, ਉੱਥੇ ਬੈਠ ਗਈ, ਉੱਥੇ ਬੈਠ ਗਈ, ਸਵੇਰੇ ਆ ਜਾਂਦੇ ਹਾਂ। ਮੈਨੂੰ ਇਹ ਬੜਾ ਚੰਗਾ ਲੱਗਦਾ, ਮੈਂ ਉਰੇ ਕੰਮ ਕਰਦੀ ਹਾਂ, ਮੈਂ ਕਿਸੇ ਦਾ ਬੋਝ ਨਹੀਂ ਬਣਨਾ ਚਾਹੁੰਦੀ। ਮੈਂ ਕਿਸੇ ਦੀ ਸੇਵਾ ਕਰਦਾ, ਮੈਂ ਕਰਵਾਵਾਂ ਨਾ ਕਿਸੇ ਕੋਲ।
ਕਿੰਨੇ ਸਾਲ ਤੋਂ ਕੰਮ ਕਰ ਰਹੇ ਹੋ?
30 ਸਾਲ।
30 ਸਾਲ ਤੋਂ ਲਗਾਤਾਰ ਕੰਮ ਕਰ ਰਹੇ ਹੋ।
ਹਾਂ, ਜ਼ਿਆਦਾ।
ਕਿੰਨੇ ਦਾ ਕੱਪ ਹੁੰਦਾ ਸੀ?
ਕੁਛ ਵੀ ਨਹੀਂ ਹੈਗਾ ਸੀ ਉਰੇ, ਕੁਛ ਵੀ ਬੰਦਾ ਸੀ ਐਨ ਜਮਾ, ਅੱਡੇ ਅੱਡਾ ਕੱਖ, ਅੱਡੇ ਅੱਡੇ ਸੱਪ ਨਿਕਲਦੇ ਹੁੰਦੇ ਸੀ ਉਰੋਂ।
ਕਿੰਨੇ ਰੁਪਏ ਦਾ ਕੱਪ ਚਾਹ ਵਿੱਚ ਹੈ ਘੱਟੋ ਘੱਟ?
1 ਰੁਪਈਏ ਦਾ, 1 ਰੁਪਈਏ ਕੱਪ 'ਚ ਸ਼ੁਰੂ ਕਰਿਆ ਕੰਮ, 30 ਸਾਲ ਹੋ ਗਏ। 3 ਰੁਪਇਆਂ ਦਾ ਠੰਡਾ,
ਉਦੋਂ ਦੇ, ਅੱਛਾ ਬੇਬੇ, ਉਦੋਂ ਦੇ ਟਾਈਮ
20 ਰੁਪਿਆ, 30 ਰੁਪਇਆਂ ਦਾ ਡਾਲਾ ਇੱਕ ਠੰਡਿਆਂ ਦਾ।
ਕਿੰਨਾ ਕੁ ਫਰਕ ਦੇਖਦੇ ਹੋ ਉਹ ਟਾਈਮ ਤੇ ਇਹ ਟਾਈਮ ਦੇ ਵਿੱਚ?
ਬੇਟਾ, ਉਹ ਟਾਈਮ ਸੁਖੀ ਸੀ ਲੋਕ, ਦੁੱਧ ਵੀ ਸਸਤਾ, ਚੀਨੀ ਵੀ ਸਸਤੀ, ਸਿਲੰਡਰ ਵੀ 100 ਰੁਪਏ ਦਾ ਭਰਿਆ ਜਾਂਦਾ। ਹੁਣ ਤਾਂ ਬੇਟਾ ਚੁੰਕੜੇ ਟੁੱਟੇ ਪਏ ਨੇ ਹਰੇਕ ਬੰਦੇ ਤੇ ਮਹਿੰਗਾਈ 'ਚ। ਹੁਣ ਤਾਂ ਹਰੇਕ ਬੰਦੇ ਨੂੰ ਔਖਾ ਲੱਗਦਾ। ਹੁਣ ਸਿਲੰਡਰ ਖਤਮ ਹੋ ਜਾਂਦਾ ਨਾ ਤਾਂ ਜਾਨ ਦੀ ਬਣ ਜਾਂਦੀ ਹੈ।
ਇਸ ਉਮਰ ਦੇ ਵਿੱਚ ਪੜਪੋਤਾ ਤੁਹਾਨੂੰ ਪੜ੍ਹਾ ਰਿਹਾ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਦਾ, ਬੜਾ ਮਜ਼ਾ ਆ ਰਿਹਾ। ਹੋਰ ਉਹ ਕਹਿ ਵੀ ਦਿੰਦਾ, ਕਰੋ, ਪੜ੍ਹੋ, ਪੜ੍ਹੋ, ਫਿਰ ਰੋਟੀ ਖਾਇਓ, ਤੁਹਾਡੇ ਕੰਮ ਆਊਗਾ, ਪੜ੍ਹੋ, ਰੋਟੀ ਖਾਓ। ਫਿਰ ਜੇ ਮੈਂ ਵਧੀਆ ਕਰ ਲਾਂ ਕੋਈ ਸਬਕ ਸੁਬਕ ਯਾਦ ਤੇ ਫਿਰ ਕਹੂਗਾ ਲਓ ਗੁੱਡ ਦੇਤੀ ਤੁਹਾਨੂੰ ਮੈਂ। ਮੈਂ ਕਿਹਾ ਸਰ ਗੁੱਡ ਦੇਤੀ ਮੈਨੂੰ, ਮੈਂ ਸਰ ਕਹਿ ਦਿੰਦੀ ਹਾਂ ਉਹਨੂੰ। ਹਾਂ, ਇਹੋ ਜਿਹੇ ਮਜ਼ਾਕ ਕਰਦੇ ਆ ਤਾਂ।
ਜਿਹੜਾ ਤੁਹਾਡਾ ਮੋਬਾਈਲ ਕੋਈ ਨੌਜਵਾਨ ਲੈ ਗਿਆ ਸੀ, ਘੱਟ ਸ਼ਬਦਾਂ ਦੇ ਵਿੱਚ ਦੱਸੋ ਕੀ ਹੋਇਆ ਸੀ?
ਬੇਟਾ, ਮੋਬਾਇਲ ਤਾਂ ਫਿਰ ਉਹਨੇ ਐ ਕਿਹਾ ਵੀ ਮੈਂ ਭੁੱਖਾ, ਠੀਕ ਹੈ। ਮੈਂ ਕਿਹਾ ਕੋਈ ਨਾ ਬੇਟਾ, ਵੀ ਮੇਰਾ ਨਾ ਨਾਲੇ ਤਾਂ ਬੈਗ ਖੋਹ ਲਿਆ, ਨਾਲੇ ਮੇਰੇ ਪੈਸੇ ਖੋਹ ਲਏ, ਨਾਲੇ ਮੇਰਾ ਮੋਬਾਇਲ ਖੋਹ ਲਿਆ ਉਹਨਾਂ ਨੇ। ਉਸਨੇ ਇਹ ਕਿਹਾ, ਬੇਟਾ ਮੈਨੂੰ ਤਰਸ ਆ ਗਿਆ, ਮੈਨੂੰ ਤਰਸ ਆ ਗਿਆ। ਮੈਂ ਆਖਿਆ ਬੈਠ ਜਾ ਬੇਟਾ, ਕੋਈ ਨਾ, ਕੋਈ ਨਾ, ਕੀ ਬਹਿ ਜਾ, ਭੁੱਖਾ ਨਾ ਰਹਿ ਤੂੰ। ਮੈਨੂੰ ਚਾਹ ਪਿਲਾਈ, ਕੁਲਚਾ ਖਵਾਇਆ, ਮਾਂ ਜਾਂਦਿਆਂ ਨੇ ਕਿਰਾਇਆ ਲੈ ਜੀ ਮੇਰੇ ਕੋਲ, ਕੋਈ ਗੱਲ ਨਹੀਂ, ਮੈਂ ਕਿਰਾਇਆ ਦੇ ਦੂੰ ਤੈਨੂੰ। ਫਿਰ ਬੇਟਾ ਜਦ ਲਾਸਟ ਟਾਈਮ ਹੋਇਆ, ਪਹਿਲਾਂ ਮੇਰਾ ਮੋਬਾਇਲ ਲੈ ਲਿਆ, ਚਲਾਈ ਗਿਆ, ਚਲਾਈ ਗਿਆ, ਪਤਾ ਨਹੀਂ ਉਹਨੇ ਕੀ ਕਰਿਆ, ਮੈਨੂੰ ਕੀ ਪਤਾ, ਮੈਨੂੰ ਕਿਹੜਾ ਅਜੇ ਜ਼ਿਆਦਾ ਚਲਾਉਣਾ ਆਉਂਦਾ ਸੀ, ਮੈਂ ਤਾਂ ਪੜਪੋਤਾ ਅਜੇ ਸਿਖਾ ਰਿਹਾ ਸੀ, ਨੰਬਰ ਲੰਬਰ ਲਾਉਣਾ ਆ ਗਿਆ ਸੀ ਬਸ, ਅਤੇ ਮਾੜਾ ਮੋਟਾ ਅਜੇ ਉਹ ਸਿਖਾ ਦਿੰਦਾ। ਫਿਰ ਉਹਨੇ ਮੈਨੂੰ ਫੜਾ ਤਾ, ਵਾਪਸ ਦੇ ਤਾ। ਜਦ ਲਾਸਟ ਟਾਈਮ ਦਾ ਹੋਇਆ ਨਾ ਬੱਸ ਦਾ ਟਾਈਮ, ਫਿਰ ਉਹ ਕਹਿੰਦਾ ਬੇਬੇ ਮੋਬਾਇਲ ਦਿਓ, ਡੈਡੀ ਪਤਾ ਨਹੀਂ ਕਿੱਥੇ ਕੁ ਗਿਆ ਗਿਆ। ਮੈਂ ਕਿਹਾ ਲੈ ਬੇਟਾ, ਤੇਰੇ ਡੈਡੀ ਨੂੰ ਪੁੱਛ ਲੈ ਕਿੱਥੇ ਆ ਗਿਆ। ਉਹ ਲੈ ਕੇ ਚਲਾਉਂਦਾ ਚਲਾਉਂਦਾ ਮੈਂ ਅੰਦਰ ਵਗ ਗਈ, ਉਹ ਬੱਸ ਚੜ੍ਹ ਗਿਆ।
ਇੰਨਾ ਹੀ ਟਾਈਮ ਲੱਗਿਆ ਬਸ।
ਨਹੀਂ, ਬਹੁਤ ਵਧੀਆ ਜੀ। ਲੋਕਾਂ ਨੂੰ ਨਸ਼ਿਆਂ ਤੋਂ ਪ੍ਰੇਰਿਤ ਮਿਲਦਾ ਵੀ ਕੋਈ ਨਸ਼ਿਆਂ ਵੱਲ ਨਾ ਜਾਵੇ। ਇਹਨਾਂ ਦੇ ਹੌਸਲੇ ਬੁਲੰਦ ਨੇ ਜੀ। ਇਹਨਾਂ ਨੂੰ ਦੇਖ ਕੇ ਕੰਮ ਕਰਨਾ ਚਾਹੀਦਾ ਹਰੇਕ ਬੰਦੇ ਨੂੰ ਵੀ। ਬਹੁਤ ਵਧੀਆ। ਬਾਕੀ ਬੋਲੀਆਂ ਗਿੱਧੇ ਪੁਰਾਣੇ ਗਾਉਂਦੇ ਨੇ, ਉਹਨਾਂ ਤੋਂ ਸਾਨੂੰ ਵੀ ਪਤਾ ਲੱਗਦਾ ਵੀ ਹੈਗਾ ਕੋਈ ਪੁਰਾਣਾ ਸੱਭਿਆਚਾਰ। ਅੱਜ ਕੱਲ੍ਹ ਤਾਂ ਮੁੰਡੇ ਜਿਹੜੇ ਗਾਣੇ ਸੁਣਦੇ ਨੇ, ਉਹ ਸੁਣੇ ਵੀ ਨਹੀਂ ਜਾ ਰਹੇ ਪਰਿਵਾਰ 'ਚ ਬੈਠ ਕੇ। ਇਹ ਬੋਲੀਆਂ ਆਪਾਂ ਪਰਿਵਾਰ 'ਚ ਬੈਠ ਕੇ ਵੀ ਸੁਣ ਸਕਦੇ ਹਾਂ, ਇਹਨਾਂ ਤੋਂ ਸਿੱਖਣ ਨੂੰ ਮਿਲਦਾ ਹੈ। ਹਾਂਜੀ, ਬਹੁਤ ਵਧੀਆ ਲੱਗਦਾ।
ਬੇਬੇ ਕਹਿੰਦੀ ਮੈਨੂੰ ਘਰ ਬੈਠਣਾ ਵਧੀਆ ਨਹੀਂ ਲੱਗਦਾ ਵੀ ਮੈਂ ਕਿਸੇ ਦੇ ਵਜਨ ਪਾਵਾਂ, ਕਿਸੇ ਦੇ ਬੋਝ ਲਵਾਂ, ਇਸ ਕਰਕੇ ਮੈਂ ਆਪਣਾ ਕੰਮ ਆਪ ਕਰਦਾ।
ਨਹੀਂ ਸਰ, ਐਂ ਵੀ ਸਾਤੋਂ ਵੀ ਕੰਮ ਨਹੀਂ ਹੁੰਦਾ ਹੈਗਾ ਜਿੰਨਾ ਇਹ ਕੰਮ ਕਰਦੇ ਆ। 4, 4:30 ਵਜੇ, 5 ਵਜੇ ਆ ਜਾਂਦੇ ਨੇ ਦੁਕਾਨ ਤੇ, 8-9 ਵਜੇ ਜਾਂਦੇ ਨੇ। ਹਲੇ ਅਸੀਂ ਹੌਸਲਾ ਹਾਰ ਜਾਂਦੇ ਹਾਂ। ਇਹ ਕਹਿੰਦੇ ਵੀ ਹੌਸਲਾ ਨਾ ਹਾਰੋ, ਵੀ ਕੁਛ ਸਿੱਖੋ, ਬਣੋ ਜ਼ਿੰਦਗੀ 'ਚ, ਨਸ਼ਿਆਂ ਤੋਂ ਬਚੋ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਵੀ ਨੌਜਵਾਨਾਂ ਤੋਂ ਇਹੀ ਹੈ ਜੀ ਵੀ ਕੋਈ ਨਸ਼ੇ ਨਾ ਕਰੋ ਜੀ, ਵਧੀਆ ਕੰਮ ਕਰੋ। ਵੀ ਇਹਨਾਂ ਤੋਂ ਕੁਝ ਸਿੱਖੋ। ਜਿਹੜੇ ਲੇਡੀਜ਼ ਨੇ ਜਾਂ ਹੋਰ, ਉਹਨਾਂ ਨੂੰ ਵੀ ਸਿੱਖਣਾ ਚਾਹੀਦਾ ਹੈ ਵੀ ਆਪਣੀ ਹੱਥੀਂ ਕੰਮ ਕਰਨਾ, ਕਿਉਂਕਿ ਅੱਜ ਕੱਲ੍ਹ ਲੇਡੀਜ਼ ਹੀ ਸਾਰਿਆਂ ਨੂੰ ਫਾਸਟ ਹੈ।